ਹਾਂਜੀ, ਬਹੁਤ ਪਿਆਰਾ ਡਿਜ਼ਾਈਨ ਆਇਆ ਜੀ ਏਕੇ ਟੈਕਸ ਬ੍ਰਾਂਡ ਦਾ। ਡਿਜ਼ਾਈਨ ਆਇਆ ਜਿਓਮੈਟ੍ਰੀਕਲ ਦੇ ਵਿੱਚ, ਚੈੱਕ ਦਾ ਡਿਜ਼ਾਈਨ ਹੈ, ਬਹੁਤ ਪਿਆਰਾ ਜੀ। ਅੱਜ ਕੱਲ ਚੈੱਕ ਸਭ ਤੋਂ ਵੱਧ ਡਿਮਾਂਡ ਦੇ ਵਿੱਚ ਹੈ ਜੀ। ਚਾਰ ਕਲਰ ਨੇ, ਏਕੇ ਟੈਕਸ ਬ੍ਰਾਂਡ ਦਾ ਪ੍ਰਿੰਟ ਸੂਟ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣਿਆ, ਚਾਰ ਕਲਰ ਨੇ। ਦੇਖੋ, ਗਾਜਰੀ ਪਿੰਕ ਕਲਰ ਆਊਗਾ ਜੀ, ਨੈਕਸਟ ਫਰੋਜੀ ਕਲਰ ਹੈ ਜੀ। ਪ੍ਰਾਈਸ ਹੈ ਪੰਜ ਸੌ ਵਾਲਾ ਸੂਟ ਦਾ ਤਿੰਨ ਸੌ ਪੰਜਾਹ ਓਨਲੀ। ਲਓ ਜੀ, ਪੰਜ ਸੌ ਵਾਲਾ ਸੂਟ ਦਾ ਤਿੰਨ ਸੌ ਪੰਜਾਹ ਜੀ। ਸ਼ਿਪਿੰਗ ਚਾਰਜ ਹੋਣਗੇ ਆਨਲਾਈਨ ਪੇਮੈਂਟ ਦੇ ਸੱਠ ਔਰ ਇੱਕ ਸੂਟ ਦੇ ਸੱਠ, ਦੋ ਦੇ ਅੱਸੀ, ਚਾਰ ਦੇ ਸੌ ਜੀ। ਲਓ ਜੀ, ਚਾਰ ਰੰਗ ਨੇ। ਸੀਓਡੀ ਹੋਣੀ ਨਹੀਂ ਜੀ ਇਹਨਾਂ ਤੇ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਚਾਰ ਕਲਰ ਨੇ, ਇੱਕ ਸੂਟ ਦੇ ਸੱਠ ਨੇ, ਦੋ ਦੇ ਅੱਸੀ, ਚਾਰ ਦੇ ਸੌ। ਹਰਿਆਣਾ, ਰਾਜਸਥਾਨ ਤੇ ਹੋਰ ਸਟੇਟ ਦੇ ਜੀ, ਪੰਜਾਬ ਤੋਂ ਬਿਨਾ ਵੀਹ ਰੁਪਏ ਜ਼ਿਆਦਾ ਲੱਗਣਗੇ ਜੀ। ਚਾਰ ਸੂਟਾਂ ਮਗਰ, ਚਾਰ ਸੂਟਾਂ ਮਗਰ ਵੀਹ ਰੁਪਏ ਜ਼ਿਆਦਾ ਲੱਗਣਗੇ ਜੀ ਬਾਕੀ ਸਟੇਟਾਂ ਤੇ। ਚਲੋ ਦੇਖੋ ਜੀ, ਰੰਗ ਦੇਖੀ ਚਲੋ, ਬੁੱਕ ਕਰੀ ਚਲੋ। ਚਾਰ ਕਲਰ ਨੇ ਜੀ। ਗ੍ਰੀਨ ਕਲਰ ਆ ਗਿਆ ਦੇਖੋ ਜੀ, ਤੇ ਇਹਦੋਂ ਆਊਗਾ ਯੈਲੋ ਕਲਰ, ਬਹੁਤ ਸੋਹਣਾ ਮਸਟਰਡ ਯੈਲੋ ਕਲਰ ਹੈ ਜੀ। ਚਾਰੇ ਰੰਗ ਬਹੁਤ ਪਿਆਰੇ ਨੇ। ਫਰੋਜੀ ਰੰਗ ਆ ਗਿਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਰੰਗ ਨੇ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ ਹੈ ਏਕੇ ਟੈਕਸ ਬ੍ਰਾਂਡ ਦਾ। ਚਾਰ ਰੰਗ ਨੇ ਜੀ, ਚਾਰੇ ਰੰਗ ਪੂਰੇ ਸੋਹਣੇ। ਜਲਦੀ ਜਲਦੀ ਫਾਇਦਾ ਲੈ ਲਓ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ, ਪੰਜ ਮੀਟਰ, ਏਕੇ ਟੈਕਸ ਬ੍ਰਾਂਡ ਦਾ ਜੀ, ਗਰਮੀ ਵਾਲਾ। ਬਹੁਤ ਸੋਹਣੇ ਕਲਰ ਆਏ ਨੇ ਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ। ਲਓ ਜੀ, ਡਿਜ਼ਾਈਨ ਹੈਗਾ ਜਿਓਮੈਟ੍ਰੀਕਲ ਚੈੱਕ ਦੇ ਵਿੱਚ, ਬਹੁਤ ਸੋਹਣਾ ਜੀ।